ਡੈਮੋਕ੍ਰੇਟਿਵ ਆਸ਼ਾ ਵਰਕਰ ਫਸੀਲੀਟੇਟਰ ਯੂਨੀਅਨ ਪੰਜਾਬ ਵੱਲੋਂ ਸਿਵਲ ਸਰਜਨ ਨਵਾਂਸ਼ਹਿਰ ਦਫ਼ਤਰ ਵਿਖੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਮੁੱਖ ਮੰਗਾਂ ਵਿੱਚ ਉਮਰ 65 ਸਾਲ ਤੇ ਸੇਵਾ ਮੁਕਤੀ ਉਪਰੰਤ 10,000 ਮਹੀਨਾ ਪੈਨਸ਼ਨ ਤੇ ਆਸ਼ਾ ਵਰਕਰ ਤੇ ਆਸ਼ਾ ਫਸੀਲੀਟੇਟਰ ਨੂੰ ਫਾਰਗ ਕਰਨ ਉਪਰੰਤ ਉਸ ਦੇ ਪਰਿਵਾਰ ਦੇ ਮੈਂਬਰ ਨੂੰ ਪਹਿਲ ਤੇ 5 ਲੱਖ ਦੀ ਰਾਸ਼ੀ ਦਿੱਤੀ ਜਾਵੇ। ਇਸ ਸੰਬੰਧੀ ਡਾਕਟਰ ਜਸਪ੍ਰੀਤ ਕੌਰ, ਸਿਵਲ ਸਰਜਨ ਨਵਾਂਸ਼ਹਿਰ ਜੀ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਇਸ ਮੌਕੇ ਮਨਦੀਪ ਕੌਰ ਬਿਲਗਾ, ਸਰਬਜੀਤ ਕੌਰ, ਸਕੁੰਤਲਾ ਸਰੋਏ, ਪਰਮਜੀਤ ਕੌਰ ਤੇ ਆਸ਼ਾ ਵਰਕਰ ਤੇ ਆਸ਼ਾ ਫਸੀਲੀਟੇਟਰ ਇਸ ਮੌਕੇ ਤੇ ਮੌਜੂਦ ਸਨ। ਇਸ ਮੌਕੇ ਤੇ ਸ਼੍ਰੀ ਨਛੱਤਰਪਾਲ MLA Nawanshahr ਵੱਲੋਂ ਕਿਹਾ ਗਿਆ ਕਿ ਮਾਨ ਸਰਕਾਰ ਵੱਲੋਂ ਸਿਰਫ ਲਾਰੇ ਹੀ ਲਗਾਏ ਗਏ ਹਨ ਤੇ ਹਰ ਮਾਮਲਾ ਅਸੀਂ ਸਦਨ ਦੇ ਵਿੱਚ ਚੁੱਕਦੇ ਹਾਂ। ਤੇ ਉਹਨਾਂ ਇਹ ਵੀ ਕਿਹਾ ਕਿ ਜ਼ਿਲ੍ਹੇ ਅੰਦਰ ਬੈਠੇ ਉਹਨਾਂ ਦੇ ਨੁਮਾਇੰਦਿਆਂ ਨੂੰ ਕੋਈ ਵੀ ਦਰਦ ਨਹੀਂ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਤੇ ਇੱਕ ਸਾਡੀ ਬੇਨਤੀ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ।
ਦੱਬ ਕੇ ਪਿੱਟੋ, ਹਾਏ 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 ਹਾਏ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਆਸ਼ਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ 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 ਹਾਏ।
ਰਾਣੀ ਤੇ ਮੈਂ ਇੱਥੇ ਸਾਰੀਆਂ ਜਿਹੜੀਆਂ ਆਈਆਂ, ਪਹਿਲਾਂ ਤਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜਾ ਇਸ ਭਖਦੇ ਹੋਏ ਮੁੱਦੇ ਦੇ ਵਿੱਚ ਹਿੱਸਾ ਬਣੀਆਂ ਆ। ਠੀਕ ਆ, ਤੁਹਾਨੂੰ ਪਤਾ ਹੀ ਆ ਵੀ ਇਹ ਮੁੱਦਾ ਕਿਹੜਾ ਆ। ਤੇ ਜ਼ਿਆਦਾ ਸਾਡੀਆਂ ਮਤਲਬ ਅੱਜ ਸਾਡੀਆਂ ਕਈ ਭੈਣਾਂ 58 ਸਾਲ ਤੋਂ ਉੱਪਰ ਹੋ ਗਈਆਂ ਹਨਾ, ਉਹਨਾਂ ਨੂੰ ਲੈਟਰ ਕੱਢ ਦਿੱਤੀ ਗਈ ਆ ਕਿ ਉਹਨਾਂ ਨੇ ਹੁਣ ਉਹਨਾਂ ਕੋਲ ਕੰਮ ਨਹੀਂ ਲੈਣਾ। ਠੀਕ ਆ, ਤੇ ਉਹ ਫਿਰ ਮਤਲਬ ਅੱਜ ਉਹਨਾਂ ਦੀ ਵਾਰੀ ਆ, ਕੱਲ੍ਹ ਨੂੰ ਸਾਡੀ ਵੀ ਵਾਰੀ ਆਣੀ ਆ। ਅਸੀਂ ਵੀ 58 ਸਾਲ ਦੇ ਹੋਣਾ ਆ, ਸਾਡੀ ਵੀ ਵਾਰੀ ਆਣੀ। ਅੱਜ ਉਹ ਇੱਕ ਮਾਸੂਮ ਜਿਹਾ ਚਿਹਰਾ ਲੈ ਕੇ ਮਤਲਬ ਉਹਨਾਂ ਨੂੰ ਘਰਾਂ ਨੂੰ ਭੇਜ ਦਿੱਤਾ ਗਿਆ, ਠੀਕ ਹੈ, ਨਾ ਕਿ ਉਹਨਾਂ ਨੂੰ ਕੁਛ ਵੀ ਨਹੀਂ ਦਿੱਤਾ ਗਿਆ। ਅਸੀਂ ਇਹੀ ਇਸੇ ਕਰਕੇ ਇਕੱਠੇ ਹੋਏ ਆ ਕਿ ਅਸੀਂ ਜੇ ਰੌਲਾ ਰੱਪਾ ਪਾਵਾਂਗੇ ਤਾਂ ਸਾਡੇ
ਨਿੰਦਣਯੋਗ ਗੱਲ ਆ ਸਰਕਾਰ ਦੀ ਵੀ ਸਾਨੂੰ 58 ਸਾਲ ਦੀ ਉਮਰ ਵਿੱਚ ਜਿਹੜੇ ਕਹਿੰਦੇ ਆ ਵੀ ਖਾਲੀ ਘਰਾਂ ਨੂੰ ਜਾਓ, ਇਹ ਉਹਨਾਂ ਦੀ ਬਹੁਤ ਨਿੰਦਣਯੋਗ ਵਾਲੀ ਗੱਲ ਆ। ਆਸ਼ਾ ਵਰਕਰਾਂ ਦਿਨ ਰਾਤ ਕੰਮ ਕਰਦੀਆਂ, ਉਹਨਾਂ ਨੂੰ ਕੋਈ ਚੈਨ ਨਹੀਂ ਹੈਗਾ, ਕੋਈ ਆਰਾਮ ਨਹੀਂ ਹੈਗਾ। ਕਿਸੇ ਟਾਈਮ ਵੀ ਉਹਨਾਂ ਨੂੰ ਸੱਦ ਲੈਂਦੇ ਆ। ਹੁਣ ਸਰਵੇ ਚੱਲਦਾ ਆ, ਆਬਾ ਤਾਂ ਦਿਨ ਰਾਤ ਸਰਵੇ ਦੀਆਂ ਗੱਲਾਂ, ਇਹੀ ਸਰਵੇ ਕਰੋ, ਆਬਾ ਤਾਂ ਰਜਿਸਟਰ ਪੂਰੇ ਕਰੋ, ਘਰ ਘਰ ਜਾਓ, ਕਿੰਨਾ ਕੰਮ ਆ ਨਾ। ਹੁਣ ਫ੍ਰੀ ਵਿੱਚ ਕਹਿੰਦੇ ਜਾਓ ਆਪਣੇ ਘਰ ਨੂੰ, ਇਹ ਬਹੁਤ ਮਾੜੀ ਗੱਲ ਉਹਨਾਂ ਦੀ ਸਰਕਾਰ ਦੀ।
ਅਸੀਂ ਸਾਰਿਆਂ ਦੇ ਇਕੱਠੇ ਹੋਣ ਦਾ ਮਤਲਬ ਇਹੀ ਆ ਵੀ ਆਪਾਂ ਸਾਰਿਆਂ ਨੇ ਸਰਕਾਰ ਤੇ ਦਬਾਅ ਪਾਉਣਾ ਇਸ ਗੱਲ ਦਾ ਵੀ ਅਸੀਂ ਇਹ ਉਹਨਾਂ ਦੀ 58 ਸਾਲ ਵਾਲੀ ਗੱਲ ਬਹੁਤ ਗੱਲ ਗਲਤ ਆ।
ਇੱਥੇ ਆਉਣ ਤੇ ਧੰਨਵਾਦ ਕਿ ਸਾਡੀਆਂ ਅੱਜ ਆਸ਼ਾ ਭੈਣਾਂ ਏਕਾ ਕੀਤਾ, ਇੱਥੇ ਪਹੁੰਚੀਆਂ। ਮੈਂ ਇੰਨੀ ਗੱਲ ਕਹਿਣਾ ਚਾਹੁੰਦੀ ਆ ਵੀ ਸਾਨੂੰ ਤਾਂ ਪਹਿਲਾਂ ਸਰਕਾਰਾਂ ਕਹਿੰਦੀਆਂ ਸੀ ਵੀ ਅਸੀਂ ਸੈਲਰੀ ਵੀ ਨਹੀਂ ਦੇਣੀ। ਕਿੰਨੀਆਂ ਸਰਕਾਰਾਂ ਗਈਆਂ ਆ ਕੇ ਵੋਟਾਂ ਲੈ ਕੇ, ਹਨਾ? ਜੇ ਹੁਣ ਵੀ ਵੋਟਾਂ ਦੀ ਗੱਲ ਕੀਤੀ ਜਾਂਦੀ ਆ ਵੀ ਭੈਣਾਂ ਘਰਾਂ 'ਚ ਜਾ ਕੇ ਕਹਿਣ ਵੀ ਵੋਟ, ਹਨਾ, ਆਪਣੇ ਦੋਏ ਤੇ ਜ਼ਿੰਮੇਵਾਰੀ ਤੇ, ਭੈਣਾਂ ਤਾਂ ਜ਼ਿੰਮੇਵਾਰੀ ਤੇ ਲੈ ਲੈਣਗੀਆਂ, ਵੋਟ ਲਾ ਦੇ ਦੇਣਗੀਆਂ, ਪਰ ਜਿਹੜੇ ਬੰਦਿਆਂ ਨੂੰ ਸ਼ਰਾਬ ਤੇ ਲਾਉਂਦੇ ਆ ਉਹ ਕਾਹਤੇ? ਜੇ ਹਰੇਕ ਕੰਮ ਲਈ ਆਸ਼ਾ ਵਰਕਰ ਹੀ ਕਿਉਂ ਮੋਹਰੇ ਕੀਤੀਆਂ ਜਾਂਦੀਆਂ? ਵੋਟਾਂ ਲੈਣੀਆਂ ਹੋਣ ਕਿ ਘਰ ਘਰ ਜਾ ਕੇ ਆਸ਼ਾ ਕਹਿ ਦੇਵੇ, ਹਨਾ? ਕੋਈ ਵੀ ਪਿੰਡਾਂ ਦੇ ਵਿੱਚ ਮੁੰਡਿਆਂ ਤੇ ਨਸ਼ੇ ਤੇ ਕੌਣ ਲਾਉਂਦੀਆਂ? ਸਰਕਾਰਾਂ ਲਾਉਂਦੀਆਂ। ਆਸ਼ਾ ਵਰਕਰ ਭੈਣਾਂ ਨੂੰ ਗਧੀ ਹੇਠ 'ਚ ਕੌਣ ਪਾਉਂਦਾ? ਇੱਕ ਕੰਮ ਹਜੇ ਸਮਾਪਤ ਨਹੀਂ ਹੁੰਦਾ, ਦੂਜਾ ਕੰਮ ਦਿੱਤਾ ਜਾਂਦਾ। ਕਿਉਂ ਦਿੱਤਾ ਜਾਂਦਾ? ਪਹਿਲਾਂ ਉਹਨੂੰ ਪਹਿਲਾਂ ਪੂਰਾ ਕਰੋ ਤਾਂ ਆਸ਼ਾ ਭੈਣਾਂ ਦੇ ਘਰ ਕੰਮ ਹੈ ਨਹੀਂ ਗੇ। ਇੱਕ ਸਿਰਫ 10 ਰੁਪਏ ਦੀ ਆਈਡੀ ਤੇ ਭੈਣਾਂ ਨੂੰ ਲਾਇਆ ਜਾਂਦਾ ਕੰਮ ਕਰਨ ਲਈ, ਠੀਕ ਹੈ ਜੀ। ਉਹਦੇ ਵਿੱਚ ਬੀਪੀ ਸ਼ੂਗਰ ਦਾ ਕੰਮ ਦਿੱਤਾ ਜਾਂਦਾ ਵੀ ਕਰਕੇ ਦਿਓ ਭੈਣਾਂ। ਭੈਣਾਂ ਨੇ ਪਹਿਲਾਂ ਆਵਾ ਆਈਡੀ ਤਾਂ ਬਣਵਾ ਲਵੋ, ਫਿਰ ਇਹ ਬੀਪੀ ਸ਼ੂਗਰ ਦਾ ਵੀ ਕਰਕੇ ਦੇਣਗੀਆਂ ਕੰਮ। ਉਹ ਸੀਐਚਓ ਦਾ ਕੰਮ ਕੀਤਾ ਆ, ਉਹ ਵੀ ਆਸ਼ਾ ਭੈਣਾਂ ਤੇ ਥੋਪਿਆ ਜਾਂਦਾ, ਜਦ ਕਿ ਆਸ਼ਾ ਭੈਣਾਂ ਨੂੰ ਸਿਰਫ 2500 ਰੁਪਈਆ ਇੱਕ ਦਿੱਤਾ ਜਾਂਦਾ। ਉਸ ਤੋਂ ਬਾਅਦ ਵਿੱਚ ਕੰਮ ਕਰੂੰਗੀ ਤਾਂ ਇਨਸੈਂਟਿਵ ਮਿਲੂਗਾ, ਨਹੀਂ ਤਾਂ ਕੱਖ ਨਹੀਂ ਮਿਲਣਾ। ਭਾਵੇਂ 15 ਦਿਨ ਆਸ਼ਾ ਭੈਣ ਘੁੰਮਦੀ ਰਵੇ। ਇੱਕ ਪ੍ਰੈਗਨੈਂਟ ਦੇ ਮਗਰ 9 ਮਹੀਨੇ ਭੈਣ ਘੁੰਮਦੀ ਆ। 9 ਮਹੀਨਿਆਂ ਤੋਂ ਬਾਅਦ ਵਿੱਚ ਜਾ ਕੇ ਤਾਂ ਉਹਨਾਂ ਨੂੰ 600 ਰੁਪਈਆ ਦਿੱਤਾ ਜਾਂਦਾ ਆ। ਕਿ ਅਸੀਂ ਕੁਛ ਨਾ ਕੁਛ ਇਸ ਸਰਕਾਰਾਂ ਤੋਂ ਪ੍ਰਾਪਤ ਕਰਕੇ ਘਰ ਵਾਪਸ ਜਾਵਾਂਗੇ। ਸਾਡੇ ਵੀ ਬੱਚੇ, ਅਸੀਂ ਵੀ ਬੱਚੇ ਪਾਲਣੇ ਆ। ਪਹਿਲਾਂ ਕੀ ਕਿਹਾ ਸੀ ਕਿ ਆਸ਼ਾ ਭੈਣ ਪ੍ਰੈਗਨੈਂਟ ਨੂੰ ਹੀ ਦੇਖ ਰੇਖ ਕਰੂੰਗੀ, ਮੌਤ ਤੇ ਜਨਮ ਨੂੰ ਹੀ ਰੋਕੂੰਗੀ। ਹੁਣ ਕਿਉਂ ਆਨਲਾਈਨ ਕੰਮ ਦਿੰਦੇ?
ਤੇ ਸਾਡਾ ਤਾਂ ਸਿਲੰਡਰ ਭਰਾਉਣ ਦਾ ਵੀ ਔਖਾ ਕੰਮ ਹੋ ਜਾਂਦਾ ਆ। ਜੇ ਘੱਟੋ ਘੱਟ 3-4 ਹਜ਼ਾਰ ਰੁਪਈਆ ਸਾਡਾ ਕਰਿਆਨੇ ਦਾ ਆਊਗਾ ਤਾਂ ਸਾਡੇ ਬੱਚੇ ਰੋਟੀ ਖਾਊਗੇ। ਤੇ ਸਾਨੂੰ ਮਿਲਦਾ ਕੁਛ ਨਹੀਂ, ਸਾਰਾ ਸਾਰਾ ਦਿਨ ਸਾਨੂੰ ਕੰਮ ਤੇ। ਸਾਡੇ ਨਾਲ ਤਾਂ ਨਰੇਗਾ ਵਾਲੀ ਚੰਗੀਆਂ ਆ, ਜਿਹੜੀਆਂ 3-3, 4-400 ਰੁਪਏ ਦਿਹਾੜੀ ਦਾ ਲੈਣੀਆਂ ਸਾਨੂੰ।
ਕੁੱਟਾਂ ਖਾਂਦਿਆਂ ਨਹੀਂ ਨਿਕਲ ਗਏ। ਇਸ ਦ੍ਰਿੜਤਾ ਨਾਲ ਆਏ ਹੋ ਵੀ ਇੱਕ ਨਾ ਇੱਕ ਦਿਨ ਅਸੀਂ ਆਪਣੇ ਜਿਹੜੇ ਨਿਸ਼ਾਨੇ ਪੂਰੇ ਕਰਾਂਗੇ। ਜਿਹੜੀ ਰਾਜ ਸੱਤਾ ਆ, ਉਹ ਕੋਈ ਵੀ ਹੋਈ ਆ, ਉਹ 2 ਸਾਲਾਂ ਤੋਂ ਨਹੀਂ, 75 ਸਾਲਾਂ ਤੋਂ ਜਿਹੜੀਆਂ ਸਰਕਾਰਾਂ ਬੈਠੀਆਂ, ਉਹਨੇ ਸਾਡੇ ਲੋਕਾਂ ਲਈ ਕੁਛ ਨਹੀਂ ਕੀਤਾ। ਸਾਡੇ ਲੋਕਾਂ ਲਈ ਤੇ ਇਹੀ ਆ, ਜੇ ਚੰਡੀਗੜ੍ਹ ਕਦੇ ਵੀ ਗਏ ਆ, ਉੱਥੇ ਵੀ ਲਾਠੀਆਂ ਵੱਜਦੀਆਂ, ਜੇ ਕਿਸੇ ਹੋਰ ਥਾਂ ਜਾਂਦੇ ਉੱਥੇ ਹੀ ਵੱਜਦੀਆਂ, ਜੇ ਦਿੱਲੀ ਨੂੰ ਜਾਂਦੇ ਤਾਂ ਸਾਨੂੰ ਉੱਥੇ ਵੀ।
ਜੇ ਤੁਸੀਂ ਕਹਿੰਦੀਆਂ ਵੀ ਸਾਡੇ ਘਰਾਂ ਦੇ ਜਿਹੜੇ ਚਲੋ ਥੋੜ੍ਹੇ ਬਹੁਤੇ ਚੁੱਲ੍ਹੇ ਚੱਲਦੇ ਆ ਤਾਂ ਉਹ ਚੱਲਦੇ ਰਹਿਣ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਏਕੇ ਦਾ ਪਾਠ ਪੜ੍ਹਨਾ ਪੈਣਾ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।
ਇਹ ਹੈ ਨਾ, ਸੋਚ ਕੇ ਜਾਇਓ। ਇਹ ਨਾ ਕਿਉਂ ਵੀ ਸਾਡੇ ਕੋਈ ਮਨ ਮੁਟਾਵੇ ਆ, ਸਾਡੇ ਗਿਲੇ ਸ਼ਿਕਵੇ ਆ, ਉਹਨਾਂ ਨੂੰ ਸਾਰਿਆਂ ਨੂੰ ਪਿੱਛੇ ਛੱਡ ਦਿਓ ਜੇ ਤੁਸੀਂ ਕਹਿੰਦੇ ਆ ਵੀ ਸਾਡੇ ਹੱਕ ਮਿਲਣੇ ਚਾਹੀਦੇ। ਇਹ ਕਿਸੇ ਵੀ ਜੇ ਕਹੀਏ ਅਸੀਂ ਹੈ ਨਾ ਵੀ ਸਾਡੀ ਪ੍ਰਧਾਨ ਨੇ ਕਹਿਤਾ ਅਸੀਂ ਨਹੀਂ ਜਾਣਾ, ਇਹ ਇਸ ਗੱਲ ਦੇ ਉੱਤੇ ਤੁਹਾਡੇ ਕੋਲ ਕੁਐਸਚਨ ਹੋਣਾ ਚਾਹੀਦਾ ਵੀ ਅਸੀਂ ਜਾਣਾ ਕਿਉਂ ਨਹੀਂ।
ਜੀ, ਮੈਂ ਤੁਹਾਨੂੰ ਇਨਫੋਰਮੇਸ਼ਨ ਦਊਂਗਾ। ਪਿਛਲੇ ਫਰਵਰੀ ਦੇ ਵਿੱਚ, ਆਹ ਜੀ ਹੁਣ ਫਰਵਰੀ ਗਈ ਆ, ਮਹਾਰਾਸ਼ਟਰ ਦੇ ਵਿੱਚ ਅੰਦੋਲਨ ਚੱਲਿਆ 21 ਦਿਨ ਆਸ਼ਾ ਵਰਕਰ ਦਾ, ਡੇ ਐਂਡ ਨਾਈਟ, ਔਰ ਉਹਨਾਂ ਦੀ ਜਿੱਤ ਹੋਈ। ਮਹਾਰਾਸ਼ਟਰ ਦੇ ਵਿੱਚ ਇਸ ਵੇਲੇ ਸੈਲਰੀ ਜ਼ਿਆਦਾ ਹੈ, ਕਰਨਾਟਕ ਦੇ ਵਿੱਚ ਜ਼ਿਆਦਾ ਆ, ਬੰਗਾਲ ਦੇ ਵਿੱਚ ਜ਼ਿਆਦਾ ਹੈ। ਉਹ ਸੰਘਰਸ਼ ਦਾ ਹੀ ਨਤੀਜਾ ਆ।
ਹੋ ਰਹੀ ਆ। ਜਿੱਦਣ ਤੁਹਾਡੇ ਦਿਮਾਗ 'ਚ ਇਹ ਆ ਜਾਣੀ ਆ ਕਿ ਜੇ ਇੱਕ ਦਿਹਾੜੀਦਾਰ ਸਵੇਰੇ ਜਾਂਦਾ ਹੈ ਤਾਂ ਉਹ 500 ਰੁਪਏ ਦਿਹਾੜੀ ਪਾ ਕੇ ਆਂਦਾ ਹੈ 8 ਘੰਟੇ ਲਾ ਕੇ, ਤੇ ਤੁਸੀਂ 24 ਘੰਟੇ ਲਾਣੇ ਆ ਤੇ 100 ਰੁਪਈਆ ਨਹੀਂ ਤੁਹਾਨੂੰ ਮਿਲਦਾ।
ਹਾਂਜੀ, ਅੱਜ ਜਿਹੜਾ ਤੁਸੀਂ ਇਹ ਮੁਜ਼ਾਹਰਾ ਕਰ ਰਹੇ ਹੋ, ਰੋਸ ਮੁਜ਼ਾਹਰਾ ਕਰ ਰਹੇ ਹੋ, ਕੀ ਕਾਹਦੇ ਲਈ ਕਰ ਰਹੇ ਹੈਗੇ? ਕੀ ਤੁਹਾਡੀ ਮੰਗ ਆ?
ਸਰ, ਮੈਂ ਸ਼ਕੁੰਤਲਾ ਸਰੋਆ, ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫਸੀਲੀਟੇਟਰ ਯੂਨੀਅਨ ਪੰਜਾਬ ਦੀ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਪ੍ਰਧਾਨ। ਮੈਂ ਇਹ ਜਿਹੜੀ ਸਾਡਾ ਅੱਜ ਦਾ ਰੋਸ ਰੈਲੀ ਆ, ਇਹ ਪੰਜਾਬ ਸਰਕਾਰ ਨੇ ਸਾਡੀਆਂ ਆਸ਼ਾ ਵਰਕਰਾਂ ਦੇ ਉੱਤੇ ਇੱਕ ਤਲਵਾਰ ਲਟਕਾਈ ਆ ਕਿ ਜਿਹੜੀ 58 ਸਾਲ ਦੀ ਆਸ਼ਾ ਹੋ ਗਈ ਆ ਤੇ ਉਹਦੀਆਂ
ਨਹੀਂ, ਇਕੱਲੀ ਆਸ਼ਾ ਹੋ ਗਈ ਹੈ ਜਾਂ ਆਸ਼ਾ ਫਸੀਲੀਟੇਟਰ?
ਆਸ਼ਾ ਫਸੀਲੀਟੇਟਰ ਤੇ ਆਸ਼ਾ ਦੋਨਾਂ ਦੇ ਉੱਤੇ, ਜਾਣੀ ਕਿ ਨਹੀਂ ਵੀ ਜਿਹੜੀ 58 ਸਾਲ ਦੀ ਹੋ ਗਈ ਆ, ਉਹਨੀ 31 ਮਾਰਚ ਨੂੰ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਖਤਮ ਕਰਤੀਆਂ। ਤੇ ਇਹ ਜਿਹੜੀ ਲੈਟਰ ਪੰਜਾਬ ਸਰਕਾਰ ਨੇ ਕੱਢੀ, ਅਸੀਂ ਇਹਦੇ ਖਿਲਾਫ ਜਿਹੜਾ ਸਾਡੀਆਂ ਕੁੜੀਆਂ 'ਚ ਭਾਰੀ ਰੋਹ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਵੀ ਜਦ ਤੁਸੀਂ ਸਾਨੂੰ ਵਰਕਰ ਨਹੀਂ ਮੰਨਿਆ ਤੇ ਫਿਰ ਤੁਸੀਂ ਸਾਡੇ ਸਰਕਾਰੀ ਮੁਲਾਜ਼ਮਾਂ ਵਾਲੀ ਰਿਟਾਇਰਮੈਂਟ ਦੀ ਜਿਹੜੀ ਏਜ ਹੈ ਉਹ ਕਿੱਦਾਂ ਥੋਪ ਰਹੇ ਆ?
ਇਹ ਤੁਹਾਨੂੰ ਕਦ ਦੀ ਲੈਟਰ ਆਈ ਆ?
ਇਹ ਸਾਡੀ 11 ਮਾਰਚ, 11 ਅਪ੍ਰੈਲ ਦੀ ਆਈ ਆ।
ਤੁਹਾਡੀ 11 ਅਪ੍ਰੈਲ ਦੀ ਲੈਟਰ ਆਈ ਹੋਈ ਆ।
ਹਾਂਜੀ।
ਲੇਕਿਨ ਹੁਣ ਤੇ ਫਿਲਹਾਲ ਚੋਣ ਜਾਬਤਾ ਲੱਗਾ ਹੋਇਆ, ਤੁਸੀਂ ਇਹਦੇ ਵੱਲੇ ਪਹਿਲਾਂ ਗੌਰ ਕਿਉਂ ਨਹੀਂ ਕੀਤਾ?
ਅਸੀਂ ਪਹਿਲਾਂ ਗੌਰ ਕੀਤੀ ਆ। ਅਸੀਂ ਸੀਐਮ, ਇਹ ਆਪਣੇ ਜਿਹੜੇ ਐਨਆਰਐਚਐਮ ਦੇ ਡਾਇਰੈਕਟਰ ਸਾਹਿਬ ਹੈ, ਉਹਨਾਂ ਤੱਕ ਵੀ ਪਹੁੰਚ ਕੀਤੀ ਆ। ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਭੇਜੇ ਆ, ਉਹਨਾਂ ਦੇ ਥਰੂ ਪੰਜਾਬ ਸਰਕਾਰ ਨੂੰ ਭੇਜੇ। ਉਹਨਾਂ ਨੂੰ ਮੀਟਿੰਗ ਦਾ ਵੀ ਟਾਈਮ ਸੀ, ਉਹਨਾਂ ਦੇ ਕੋਲੋਂ ਸਾਨੂੰ ਜਿਹੜਾ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ। ਅਸੀਂ ਉਹਨਾਂ ਦੇ ਨਾਲ ਰਾਬਤਾ ਕੀਤਾ ਤੇ ਜਦੋਂ ਸਾਨੂੰ ਲੱਗਿਆ ਵੀ ਸਾਡਾ ਨਹੀਂ, ਤੇ ਫਿਰ ਅਸੀਂ ਜਿਹੜਾ ਸਟੇਟ ਦੀ ਮੀਟਿੰਗ ਕਰਕੇ ਅਸੀਂ ਜਿਹੜਾ ਸੰਘਰਸ਼ ਦੇ ਰਾਹ ਪੈ ਗਏ ਤੇ ਸੰਘਰਸ਼ ਕਰਕੇ ਅਸੀਂ ਮੀਟਿੰਗ ਸਾਡੀ ਮੇਨ ਮੰਗ ਇਹੀ ਆ ਕਿ ਜਿਹੜੀ 58 ਸਾਲ ਇਹਨੀ ਏਜ ਕੀਤੀ ਆ, ਸਾਡੀਆਂ ਆਸ਼ਾ ਵਰਕਰ ਤੇ ਆਸ਼ਾ ਫਸੀਲੀਟੇਟਰ ਜਿਹੜੀਆਂ ਸਵੈ ਇੱਛੁਕ ਇਹਨਾਂ ਦੀ ਜੌਬ ਆ, ਇਹ ਆਪਣੀ ਸਵੈ ਇੱਛਾ ਦੇ ਅਨੁਸਾਰ ਜਿੰਨਾ ਚਿਰ ਇਹਨਾਂ ਦਾ ਸਰੀਰ ਚੱਲਦਾ ਓਨਾ ਚਿਰ ਇਹ ਕੰਮ ਕਰ ਸਕਦੀਆਂ।
ਹੁਣ ਤੁਹਾਡੀ ਮੰਗ ਕੀ ਹੈਗੀ?
ਅਸੀਂ ਇਹਨੂੰ ਕਹਿੰਦੇ ਵੀ ਸਾਡੀ 65 ਸਾਲ ਏਜ ਕੀਤੀ ਜਾਵੇ 58 ਸਾਲ ਤੋਂ, ਵਧਾ ਕੇ ਤੇ 5 ਲੱਖ ਜਿਹੜਾ ਆ, ਜਿਹੜੀ ਆਸ਼ਾ ਵਰਕਰ ਆਪਣੀ ਕਾਰਜਕਾਲ ਪੂਰਾ ਕਰਕੇ ਘਰ ਨੂੰ ਜਾਂਦੀ, ਉਹਨੂੰ 5 ਲੱਖ ਰੁਪਏ ਦੀ ਗ੍ਰੈਚੁਇਟੀ ਦੀ ਰਕਮ ਦਿੱਤੀ ਜਾਵੇ।
ਇਹ ਤੁਹਾਡੇ 5 ਲੱਖ ਤੋਂ ਗੱਲ ਮੈਨੂੰ ਚੇਤੇ ਆਈ ਆ, ਇੱਕ ਬਖਲੌਰ ਦੇ ਵਿੱਚ ਆਸ਼ਾ ਵਰਕਰ ਜਾਂ ਡਿਊਟੀ ਦੌਰਾਨ ਜਿਹੜੀ ਆ ਜ਼ਖਮੀ ਹੋ ਗਏ, ਇਸ ਵੇਲੇ ਪੀਜੀਆਈ ਪਈ ਆ, ਕੀ ਕਹਿਣਾ ਚਾਹੋਗੇ?
ਸਰ, ਸਾਡੀਆਂ ਬਹੁਤ ਸਾਰੀਆਂ ਵਰਕਰਾਂ ਇੱਦਾਂ ਦੀਆਂ ਆ ਜਿਹੜੀਆਂ ਡਿਊਟੀ ਦੌਰਾਨ ਜ਼ਖਮੀ ਵੀ ਹੋਈਆਂ, ਕਈਆਂ ਦੀਆਂ ਤਾਂ ਡੈਥਾਂ ਵੀ ਹੋ ਗਈਆਂ।
ਉਹਨਾਂ ਨੂੰ ਕੁਝ ਮਿਲਿਆ?
ਉਹਨਾਂ ਨੂੰ ਸਰਕਾਰ ਨੇ ਕੱਖ ਨਹੀਂ ਦਿੱਤਾ।
ਠੀਕ।
ਇਸੇ ਕਰਕੇ ਸਾਡੀਆਂ ਆਸ਼ਾ ਵਰਕਰਾਂ ਵਿੱਚ ਭਾਰੀ ਰੋਹ ਆ ਵੀ ਅਸੀਂ ਕੰਮ ਕਰਦੀਆਂ ਜਾਨਾਂ ਤੱਕ ਦੇਣੀਆਂ, ਸਾਨੂੰ ਸਰਕਾਰ ਸਾਡੇ ਬਾਰੇ ਕਿਉਂ ਨਹੀਂ ਸੋਚਦੀ? ਤੇ ਬਾਕੀ ਅਸੀਂ ਇਹ ਕਹਿੰਦੇ ਆ ਵੀ ਸਾਨੂੰ 10,000 ਰੁਪਇਆ ਪੈਨਸ਼ਨ ਦਿੱਤੀ ਜਾਵੇ ਤੇ ਬਾਕੀ ਜਿਹੜੀ ਵੀ ਕੋਈ ਆਸ਼ਾ ਜਿੱਦਾਂ ਇਹ ਰਿਮੂਵਲ ਕਰਦੇ ਆ, ਜੇਕਰ ਇਹ ਇਸ ਵਾਪਸ ਲੈਟਰ ਨੂੰ ਨਹੀਂ ਵਾਪਸ ਲੈਂਦੇ ਤੇ ਉਹਦੇ ਘਰ ਵਾਲੇ ਪਰਿਵਾਰ ਦੇ ਵਿੱਚੋਂ ਕਿਸੇ ਵਰਕਰ ਨੂੰ, ਉਹਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ।
ਠੀਕ। ਹਾਂਜੀ, ਆਪਣੀ ਗੱਲ ਸੁਣੋ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਰਾਜਵਿੰਦਰ ਕੌਰ, ਬਲਾਕ ਬਲਾਕ ਪ੍ਰਧਾਨ ਮੁਕੰਦਪੁਰ।
ਹਾਂਜੀ, ਬੋਲੋ ਬੋਲੋ।
ਹਾਂਜੀ।
ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਰਕਾਰ ਨੇ ਜਿਹੜੀ ਇਹ ਲੈਟਰ ਇਸ਼ੂ ਕੀਤੀ ਹੈ 58 ਸਾਲ ਵਾਲੀ, ਉਹਨੂੰ ਫੌਰੀ ਵਾਪਸ ਲਵੇ, ਕਿਉਂਕਿ ਕੁੜੀਆਂ ਬਹੁਤ ਵਧੀਆ ਕੰਮ ਕਰਦੀਆਂ ਆ।
ਹੂੰ ਹੂੰ
ਜਾਂ ਤਾਂ ਇਹ ਨਹੀਂ ਸਾਨੂੰ ਮੁਲਾਜ਼ਮ ਜੇ ਮੰਨਦੇ ਆ ਤਾਂ ਉਹਨਾਂ ਵਾਲਾ ਇਸ ਕਾਨੂੰਨ ਸਾਡੇ ਤੇ ਲਾਗੂ ਕਰਨ, ਹਨਾ।
ਠੀਕ। ਹਾਂਜੀ, ਤੁਸੀਂ ਇੱਕ ਮਿੰਟ, ਤੁਹਾਡਾ ਕੀ ਨਾਮ ਹੈ?
ਹਾਂਜੀ ਹਾਂਜੀ, ਆਸ਼ਾ ਫਸੀਲੀਟੇਟਰ ਸੈਕਟਰ ਆਪਣੇ ਲੁਧਿਆਣਾ ਚੀਕਾ ਤੇ ਪੀਐਸਸੀ ਸੁਰਜੋ ਤੋਂ ਆ।
ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਇਹਨਾਂ ਦੀ ਏਜ ਹੈ ਉਹ ਵਧਾ ਕੇ 65 ਸਾਲ ਕੀਤੀ ਜਾਵੇ ਤੇ ਬਾਕੀ ਕੁੜੀਆਂ ਸਾਡੀਆਂ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੀਆਂ।
ਤੁਸੀਂ ਕਿਹੜੀ ਜਗ੍ਹਾ ਤੋਂ?
ਅਸੀਂ ਘੁੰਮਣਾ ਤੋਂ ਹਾਂ ਸਰ।
ਅੱਛਾ, ਘੁੰਮਣਾ ਤੋਂ ਆਏ ਆ। ਇਹ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਜ਼ਿਲ੍ਹਾ ਨਵਾਂ ਸ਼ਹਿਰ। ਮੈਂ ਤਾਂ ਇਹੀ ਕਹੂੰਗੀ, ਜੇ ਸਾਨੂੰ 58 ਸਾਲ ਤੱਕ ਕੱਢਣਾ ਚਾਹੁੰਦੇ ਨਾ, ਅੱਜ ਤੋਂ ਹੀ ਸਾਨੂੰ ਪੱਕੀ ਤਨਖਾਹ ਦੇਣ ਤੇ ਅੱਜ ਤੋਂ 58 ਸਾਲ ਬਾਅਦ ਸਾਨੂੰ ਕੱਢ ਦੇਣ, ਅਸੀਂ ਕੋਈ ਇਸ ਤੇ ਨਹੀਂ ਹੱਕ ਚੁੱਕਾਂਗੇ। ਪੈਨਸ਼ਨ ਦਊਂਗੇ।
ਹਾਂਜੀ, ਅੱਛਾ ਜੀ, ਕੀ?
ਸਾਨੂੰ ਤਨਖਾਹ ਲਾਣ ਪੱਕੀ ਤੇ ਅੱਜ ਤੋਂ 58 ਸਾਲ ਬਾਅਦ ਸਾਨੂੰ ਜੇ ਕੱਢਣਾ ਹੀ ਨਹੀਂ, ਸਾਨੂੰ ਉਸ ਦੇ ਮੁਤਾਬਿਕ ਸਾਨੂੰ ਪੈਨਸ਼ਨ ਮੁਤਾਬਿਕ ਦੇਣ।
ਹਾਂ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਮੈਂ ਬਲਾਚੌਰ ਪੀਐਸਸੀ ਤੋਂ ਆਈ ਹਾਂ ਜੀ। ਅਸੀਂ ਨਰਿੰਦਰ ਕੌਰ, ਆਸ਼ਾ ਵਰਕਰ।
ਨਾਮ ਕੀ ਤੁਹਾਡਾ? ਕੀ ਕਹਿਣਾ ਚਾਹੁੰਦੇ ਆ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਅਸੀਂ ਆਸ਼ਾ ਵਰਕਰ, ਹੁਣ ਸਰਕਾਰ ਨੇ ਨਵੀਂ ਸਾਨੂੰ ਲੈਟਰ ਭੇਜੀ ਆ, ਸਾਡੀਆਂ ਆਸ਼ਾ ਵਰਕਰ 15 ਸਾਲ ਤੋਂ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਨੂੰ ਅਚਾਨਕ ਹੀ ਇਹ ਜਿਹੜੀ ਲੈਟਰ ਆ WhatsApp ਕਰ ਦਿੱਤੀ ਗਈ ਕਿ ਉਹਨਾਂ ਦੀ 58 ਸਾਲ ਏਜ ਹੋ ਗਈ ਹੈ।
ਹੂੰ ਠੀਕ
ਜਿਨ੍ਹਾਂ ਦੀ ਆਸ਼ਾ ਵਰਕਰਾਂ ਦੀ ਜਾਂ ਸੁਪਰਵਾਈਜ਼ਰਾਂ ਦੀ 58 ਸਾਲ ਏਜ ਹੋ ਗਈ ਆ ਨਾ, ਉਹਨਾਂ ਨੂੰ ਬਸ ਕੰਮ ਤੋਂ ਖਾਰਜ ਕੀਤਾ ਜਾਵੇ।
ਠੀਕ ਆ, ਹੋਰ ਕੀ ਕਹਿਣਾ ਚਾਹੁੰਦੇ ਆ?
ਹੋਰ ਤਾਂ ਸਰ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਜਿਹੜੀਆਂ ਕੁੜੀਆਂ ਨੂੰ 58 ਸਾਲ ਦੀ ਰਿਟਾਇਰਮੈਂਟ ਕਰਕੇ ਤੁਸੀਂ ਰਿਟਾਇਰਮੈਂਟ ਕਰਤਾ ਜਾਂ ਕੁਝ ਵੀ ਕਰਤਾ, ਉਹਨਾਂ ਨੂੰ ਘਰ ਭੇਜ ਦਿੱਤਾ, ਉਹਨਾਂ ਦੇ ਲਈ ਅਸੀਂ ਇਹੀ ਰਿਕੁਐਸਟ ਸਰਕਾਰ ਨੂੰ ਕਰਨਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਸਰੋਪੇ ਦੇ ਤੌਰ 'ਤੇ ਹੀ, ਜੇ ਇੱਕ ਸੇਵਾ ਭਰਤੀ ਦੇ ਤੌਰ 'ਤੇ ਉਹਨਾਂ ਨੂੰ ਤੁਸੀਂ ਆਪਣੀ ਕੰਮ 'ਤੇ ਮਾਣ ਭੱਤਾ 'ਤੇ ਲਗਾਇਆ ਹੋਇਆ ਸੀ, ਸੇਵਾ ਦੇ ਤੌਰ 'ਤੇ, ਸਰੋਪੇ ਦੇ ਤੌਰ 'ਤੇ ਉਹਨਾਂ ਨੂੰ 5 ਲੱਖ ਰੁਪਈਆ ਉਹਨਾਂ ਨੂੰ ਘਰ ਜਾਣ ਦੇ ਦਿੱਤਾ ਜਾਵੇ।
65 ਸਾਲ ਏਜ ਕੀਤੀ ਜਾਵੇ। ਇਹ ਸਵੈ ਇੱਛੁਕ ਜੋਬ ਆ। ਇਹਨਾਂ ਨੇ ਕਿਹਾ ਸੀ ਵੀ ਆਸ਼ਾ ਜਿਹੜੀ ਆ ਸੇਵਾ ਭਾਵਨਾ ਲਈ ਭਰਤੀ ਕੀਤੀ ਆ। ਇਹਨਾਂ ਨੇ ਮੰਨਿਆ ਨਹੀਂ ਵੀ ਸਾਨੂੰ ਵਰਕਰ ਆ। ਇਹਨਾਂ ਨੇ ਇਹ ਸਾਡੇ ਤੇ ਕਾਨੂੰਨ ਕਿੱਦਾਂ ਲਾਗੂ ਕੀਤਾ? ਅਸੀਂ ਇਹਨਾਂ ਨੂੰ ਪੁੱਛਦੇ ਆ ਵੀ ਜੇ ਅਸੀਂ ਤੁਹਾਡੇ ਵਰਕਰ ਹੀ ਨਹੀਂ ਤੇ ਤੁਸੀਂ 58 ਸਾਲ ਵਾਲੀ ਤਾਂ ਮੁਲਾਜ਼ਮਾਂ ਦੀ ਇਹ ਰਿਟਾਇਰਮੈਂਟ ਦੀ ਏਜ ਆ ਤੇ ਸਾਨੂੰ ਤੁਸੀਂ ਮੁਲਾਜ਼ਮ ਹੀ ਨਹੀਂ ਮੰਨਿਆ, ਤੁਸੀਂ ਕਿਹੜੇ ਹਨੇਰੇ 'ਚ ਤੀਰ ਮਾਰਦੇ ਆ? ਇਹ ਵੀ ਮੈਂ ਇਹਨਾਂ ਨੂੰ ਭਗਵੰਤ ਮਾਨ ਨੂੰ ਪੁੱਛਦੀ ਆ ਵੀ ਇਹ ਕਿੱਥੇ ਤੁਸੀਂ ਤੀਰ ਮਾਰਦੇ ਆ। ਤੇ
ਸਕੂਲਾਂ ਤੇ ਜਾਣ।
ਪੂਰੀ ਦੁਨੀਆ ਉਸ ਵੇਲੇ ਜੇ ਕੋਈ ਕਦਮ ਚੱਲਦੇ ਸੀ ਤਾਂ ਆਸ਼ਾ ਵਰਕਰਾਂ ਦੇ ਚੱਲਦੇ ਸੀ। ਘਰ ਘਰ ਜਾ ਕੇ ਜੇ ਕੋਈ ਪੁੱਛਦਾ ਸੀ ਵੀ ਤੁਸੀਂ ਠੀਕ ਠਾਕ ਹੋ, ਤਾਂ ਆਸ਼ਾ ਵਰਕਰਾਂ ਜਾਂਦੀਆਂ ਸੀ। ਔਰ ਇਸ ਗੌਰਮੈਂਟ ਨੇ ਉਹਦਾ ਕੋਈ ਇਨਸੈਂਟਿਵ, ਉਹਦਾ ਕੋਈ ਜਿਹੜਾ ਫਾਇਦਾ ਉਹ ਆਸ਼ਾ ਵਰਕਰ ਨੂੰ ਨਹੀਂ ਦਿੱਤਾ। ਇਹਦੇ ਕੀ ਕਾਰਨ ਆ? ਇਹ ਆ ਉਹ ਵੱਧ ਰਹੀ ਆ, ਠੇਕੇ ਵਾਲੇ ਵਰਕਰਾਂ ਦੀ ਭਰਤੀ ਜਿਹੜੀ ਉਹ ਵੱਧ ਰਹੀ ਆ। 95% ਲੋਕ ਠੇਕਿਆਂ ਤੇ ਆ ਗਏ, 95% ਲੋਕ ਠੇਕੇ ਤੇ ਕੰਮ ਕਰਦੇ ਆ। ਔਰ ਬਹੁਤ ਸਾਰੇ ਸਕੀਮ ਵਰਕਰ ਆ ਜਿਨ੍ਹਾਂ ਦੀ ਤਨਖਾਹ 5000 ਤੋਂ 7000 ਦੇ ਵਿਚਾਲੇ ਆ। ਔਰ ਜਿਹੜੇ ਵਾਅਦੇ ਕੀਤੇ ਸੀ ਕਿ 2 ਕਰੋੜ ਨੌਕਰੀਆਂ ਦੇਵਾਂਗੇ, 15 ਲੱਖ ਰੁਪਈਆ ਖਾਤਿਆਂ 'ਚ ਆਊਗਾ, ਦੇਸ਼ ਦਾ ਵਿਕਾਸ ਬਹੁਤ ਜ਼ਿਆਦਾ ਹੋ ਜਾਊਗਾ, ਉਹ ਵਾਅਦੇ ਸਿਰਫ ਅਖਬਾਰਾਂ
ਸਾਡੇ 'ਚ ਪਹੁੰਚੇ ਆ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਜਾਇਜ਼ ਬਿਲਕੁਲ, ਉਹਨਾਂ ਸੰਬੰਧੀ ਮੰਗ ਪੱਤਰ ਦੇਣਾ ਆ। ਤੇ
ਕਿਉਂਕਿ ਸਾਰਿਆਂ ਨੂੰ ਇਹ ਨਹੀਂ ਪਤਾ ਹੁੰਦਾ। ਮੈਂ ਅੱਗੇ ਭੈਣ ਜੀ ਹੁਣਾਂ ਨਾਲ ਗੱਲ ਕਰਦਾ ਵੀ ਜਿਸ ਦੇ ਖਿਲਾਫ ਅੱਜ ਤੁਸੀਂ ਸਾਰੀਆਂ ਇਕੱਠੀਆਂ ਹੋਈਆਂ ਨਾ, ਜਦੋਂ ਇਲੈਕਸ਼ਨ ਹੋਈ ਤਾਂ ਸਾਰਿਆਂ ਨੂੰ ਬਦਲਾਅ ਬਦਲਾਅ 'ਚ ਭਗਵੰਤ ਮਾਨ ਹੀ ਦਿਖਦਾ ਸੀ। ਉਹਨਾਂ ਨੂੰ ਕੋਈ ਵਿਰੋਧੀ ਧਿਰ ਦਾ ਲੀਡਰ ਨਹੀਂ ਦਿਖਿਆ ਵੀ ਇਹਨਾਂ ਨੂੰ ਵੀ ਪਾ ਦਈਏ। ਉਹਨਾਂ ਨੂੰ ਲੱਗਦਾ ਸੀ ਇਹਨੇ ਸਾਨੂੰ 1000 ਰੁਪਈਆ ਪੈਨਸ਼ਨ ਦੇ ਦੇਣੀ ਆ, ਇਹਨੇ ਸਾਨੂੰ ਪੱਕੇ ਕਰ ਦੇਣਾ, ਇਹਨੇ ਸਾਡੀਆਂ ਤਨਖਾਹਾਂ ਵਧਾ ਦੇਣੀਆਂ, ਸਾਨੂੰ ਡੀਏ ਦੇ ਦੇਣਾ, ਸਾਨੂੰ ਸਾਰੀਆਂ ਕਿਸ਼ਤਾਂ ਦੇ ਦੇਣੀਆਂ, ਸਾਨੂੰ ਘਰ ਬਣਾ ਦੇਣੇ, ਸਾਨੂੰ ਬੱਸਾਂ ਤੇ ਸਫ਼ਰ ਹੋਰ ਫ੍ਰੀ ਕਰ ਦੇਣਾ। ਹੈਂ, ਸਾਨੂੰ ਜੋ ਕੁਛ ਉਹ ਨਹੀਂ ਲੱਗਦਾ ਸੀ ਨਾ ਵੀ ਜੋ ਚੰਦ ਤਾਰੇ ਤੋੜ ਕੇ ਲਿਆ ਦੇਣੇ, ਉਦੋਂ ਸਾਨੂੰ ਸਾਰਿਆਂ ਨੂੰ ਇਹੀ ਲੱਗਦਾ ਸੀ। ਅੱਜ ਜਦੋਂ 2 ਸਾਲ ਬੀਤ ਗਏ, ਮਤਲਬ ਪਹਿਲੇ ਪਹਿਲੇ 6 ਮਹੀਨਿਆਂ ਬਾਅਦ ਹੀ ਲੋਕ ਸੜਕਾਂ ਤੇ ਆ ਗਏ ਵੀ ਤੁਸੀਂ ਕਹਿੰਦੇ ਕੁਛ ਸੀਗੇ ਵੀ ਹਰਾ ਪੈਨ ਦੇ ਦਿਓ, ਹਰਾ ਪੈਨ ਦੇ ਦਿਓ। ਹਰਾ ਪੈਨ ਇਸ ਕਰਕੇ ਥੋੜ੍ਹਾ ਦਿੱਤਾ ਸੀਗਾ ਵੀ ਤੁਸੀਂ ਲੋਕਾਂ ਦੇ ਲਾਠੀਆਂ ਚਲਾਓ। ਇਸ ਕਰਕੇ ਥੋੜ੍ਹਾ ਦਿੱਤਾ ਵੀ 12.5 ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟ ਦਿਓ। ਇਸ ਕਰਕੇ ਥੋੜ੍ਹਾ ਦਿੱਤਾ ਹੈ ਵੀ ਜਿਹੜੇ 3 ਲੱਖ ਮੁਲਾਜ਼ਮ ਉਹਨਾਂ ਦੀਆਂ ਤਰੱਕੀਆਂ ਰੋਕ ਦਿਓ। ਕਿਉਂਕਿ ਤੁਹਾਨੂੰ ਪਤਾ ਨਹੀਂ ਹੈਗਾ, ਤੁਹਾਨੂੰ ਲੱਗਦਾ ਵੀ ਜਿਹੜੇ ਇਹ ਵੀ ਖਰਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਸਰਕਾਰ ਦੇ ਵਿੱਚ। ਅਸੀਂ ਤਾਂ ਉਹ ਐਮਐਲਏ ਜਿਹੜੇ ਵਿਰੋਧੀ ਧਿਰ ਤੋਂ ਜਿੱਤ ਕੇ ਗਏ, ਉਹ ਤੁਹਾਡੇ ਲੋਕਾਂ ਦੀ ਆਵਾਜ਼ ਉਠਾਉਂਦੇ ਆ। ਅੱਜ ਤੋਂ ਪਹਿਲਾਂ ਤੁਸੀਂ ਸੁਣੋ, ਚਾਹੇ ਉਹ ਪੱਲੇਦਾਰਾਂ ਤੇ ਲਾਠੀ ਚਾਰਜ ਹੋਇਆ, ਚਾਹੇ ਮਜ਼ਦੂਰ ਕੁੱਟੇ, ਚਾਹੇ ਮੁਲਾਜ਼ਮ ਕੁੱਟੇ, ਚਾਹੇ ਸਾਡੀਆਂ ਧੀਆਂ ਭੈਣਾਂ ਨੂੰ ਰੋਕਿਆ ਗਿਆ, ਬੇਪਤ ਕੀਤਾ ਗਿਆ। ਅਸੀਂ ਜਿਹੜੀਆਂ ਮਾਮਲਾ ਸਾਨੂੰ ਅਖਬਾਰ ਦੇ ਥਰੂ ਵੀ ਪਤਾ ਲੱਗਦਾ ਸੀ, ਉਹ ਵੀ ਅਸੀਂ ਸਦਨ 'ਚ ਚੱਕਦੇ, ਚਾਹੇ ਉਹ ਮੁਲਾਜ਼ਮਾਂ ਦੇ ਮਾਮਲੇ ਆ, ਚਾਹੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਇਸ਼ੂ ਆ। 50,000 ਵਿਦਿਆਰਥੀਆਂ ਨੂੰ ਡਿਗਰੀਆਂ ਮੇਰੇ ਕਹਿਣ ਤੇ FIR ਦਰਜ ਕਰਾਉਣ ਤੋਂ ਬਾਅਦ ਮਿਲੀਆਂ। ਕਿਉਂ ਜਦੋਂ ਆਪਾਂ ਨੂੰ ਲੱਗਣਾ ਵੀ ਐਤਕੀਂ ਭਗਵੰਤ ਮਾਨ ਤਾਂ ਸਾਨੂੰ ਬੇਵਕੂਫ ਬਣਾ ਗਿਆ, ਅਗਲੀ ਵਾਰ ਨੂੰ ਕੋਈ ਹੋਰ ਆਊਗਾ, ਅਸੀਂ ਫੇਰ ਉਹਦੇ ਮਗਰ ਲੱਗ ਜਾਣਾ। ਸਾਨੂੰ ਵੀ ਚੰਗੇ ਮਾੜੇ ਦੀ ਪਛਾਣ ਕਰਨੀ ਚਾਹੀਦੀ ਹੈ ਵੀ ਚੰਗਾ ਮਾੜਾ ਦੇਖਣਾ ਚਾਹੀਦਾ। ਇਹ ਨਹੀਂ ਹੈਗਾ ਵੀ ਜਿਹੜਾ ਹਵਾ 'ਚ ਆਇਆ 2 ਕੁ ਮਹੀਨੇ ਕਰਕੇ ਬਦਲਾਅ ਬਦਲਾਅ ਦੇ ਚੱਕਰਾਂ 'ਚ ਆਪਾਂ ਸਾਰੇ ਮਗਰ ਲੱਗ ਜਾਈਏ। ਤਾਂ ਕਰਕੇ ਤੁਹਾਨੂੰ ਬੇਨਤੀ ਆ, ਸਾਨੂੰ ਇਹ ਖਿਆਲ ਰੱਖਣਾ ਚਾਹੀਦਾ। ਆਹ ਜਿਹੜੀਆਂ ਆਹ ਮੰਗਾਂ, ਮੈਨੂੰ ਭੈਣ ਜੀ ਦਾ ਫੋਨ ਆਇਆ ਸੀਗਾ ਪਰਸੋਂ, ਮੈਨੂੰ ਕਹਿੰਦੇ ਤੁਹਾਨੂੰ ਮੈਮੋਰੰਡਮ ਦੇਣਾ ਵੀ ਅਸੀਂ ਡਾਕਟਰ ਸੁੱਖੀ ਉਹਨਾਂ ਨੂੰ ਪਿਛਲੀ ਵਾਰ ਦਿੱਤਾ ਸੀਗਾ ਵੀ ਤੁਸੀਂ ਕਿੱਥੇ ਮਿਲੋਗੇ। ਮੈਂ ਕਿਹਾ ਜਿੱਥੇ ਤੁਸੀਂ ਇਕੱਠੀਆਂ ਹੋਈਆਂ ਮੈਨੂੰ ਉੱਥੇ ਬੁਲਾ ਲਿਓ।
ਇਹ ਵੋਟਾਂ ਦਾ ਪਤਾ ਨਹੀਂ ਹੁਣ ਚੋਣ ਜਾਬਤਾ ਲੱਗਿਆ ਕਰਕੇ ਵੋਟਾਂ ਪਤਾ ਨਹੀਂ ਬਈ ਕਿੱਥੋਂ ਤੁਸੀਂ ਆਏ ਆ, ਕਿੱਥੇ ਦੇ ਰਹਿਣ ਵਾਲੇ ਆ, ਕਿਹਨੂੰ ਪਾਣੀ ਆ, ਮੈਨੂੰ ਨਹੀਂ ਪਤਾ ਹੈਗਾ। ਪਰ ਸਾਨੂੰ ਇਹ ਪਾਉਣ ਵੇਲੇ ਜ਼ਰੂਰ ਖਿਆਲ ਰੱਖਣਾ, ਇਹ ਨਹੀਂ ਹੈਗਾ ਵੀ ਜਿਹੜਾ ਸਾਡੀ ਗੱਲ ਉਠਾਉਂਦਾ ਵੀ ਅਸੀਂ ਉਹਨੂੰ ਵੀ ਉਸੇ ਰਸੇ। ਜੇ ਉਹਨਾਂ ਦੇ ਨੁਮਾਇੰਦਿਆਂ ਨੂੰ ਦਰਦ ਹੁੰਦਾ, ਤੁਹਾਡੇ ਕੋਲ ਆਉਂਦੇ ਹੈਗੇ ਹੀ ਆ ਸਾਡੇ ਜ਼ਿਲ੍ਹੇ ਦੇ ਅੰਦਰ, ਪਰ ਉਹਨਾਂ ਨੂੰ ਨਹੀਂ ਲੱਗਦਾ ਸਾਨੂੰ ਲੋੜ ਆ ਕਿਸੇ ਦੀ। ਉੱਥੇ ਤਾਂ ਤੁਸੀਂ ਇਦਾਂ ਦੇ ਹਾਲਾਤ ਬਣੇ ਹੋ, ਉੱਥੇ MLA ਆਵਾਜ਼ਾਰ ਆ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਹੈ, ਤੁਹਾਡੀ ਕੌਣ ਸੁਣੂਗਾ? ਇਸ ਕਰਕੇ ਤੁਹਾਨੂੰ ਆਪੇ ਸੁਣਾਣੀ ਪੈਣੀ ਇਕੱਠੇ ਹੋ।